ਡਿਜ਼ਾਈਨਿੰਗ ਹੈ, ਦੇਖੋ, ਪਾਕਿਸਤਾਨੀ ਡਿਜ਼ਾਈਨਿੰਗ ਕੋਟਨ ਦੇ ਉੱਤੇ ਹੀ ਆਈ ਹੈ ਜੀ। ਇਹ ਬੰਦੇ ਨੇ ਜੀ।
ਲਓ ਜੀ, ਦੇਖ ਸਕਦੇ ਹੋ ਵਿਦ ਦੁਪੱਟਾ, ਇਹ ਪਾਕਿਸਤਾਨੀ ਸਟਾਈਲ ਹੈ।
ਸਾਡੇ ਕੋਲ ਡਿਜ਼ਾਈਨਿੰਗ ਘੱਟ ਤੋਂ ਘੱਟ ਪੰਜਾਹ ਸੱਠ ਡਿਜ਼ਾਈਨਿੰਗ ਹਾਜ਼ਰ ਪਈ ਆ, ਅਸੀਂ ਤੁਹਾਨੂੰ ਦੇ ਸਕਦੇ ਹਾਂ ਜੀ। ਇਹ ਵੀ ਔਰਗੰਜ਼ਾ ਦੇ ਉੱਤੇ ਹੈ ਜੀ, ਜਿੱਦਾਂ ਵਰੀ ਦਹੇਜ ਦੇ ਅੰਦਰ ਤੁਸੀਂ ਬਿਹਤਰੀਨ ਪੀਸ ਚਾਹ ਰਹੇ ਹੋ ਵੀ ਵਰਕ ਹੋਇਆ ਹੋਵੇ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਖਾਸ ਰਹਿਣ ਵਾਲੀ ਆ। ਅੱਜ ਆਪਾਂ ਜਾਣਾ ਸ਼ਹਿਰ ਮਲੇਰਕੋਟਲੇ ਤੇ ਆਪਾਂ ਨੂੰ ਕਾਫੀ ਕਮੈਂਟਸ ਆ ਰਹੇ ਸੀਗੇ ਕਿ ਮਲੇਰਕੋਟਲੇ ਦੇ ਵਿੱਚ ਕੋਈ ਗਰਮੀ ਦੇ ਸੂਟਾਂ ਦੀ ਹੋਲਸੇਲ ਦੀ ਦੁਕਾਨ ਤੇ ਤੁਸੀਂ ਜਾਓ ਤੇ ਉੱਥੇ ਸਾਨੂੰ ਕੱਪੜੇ ਦਿਖਾਓ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤੇਲੀਆ ਬਾਜ਼ਾਰ ਦੇ ਵਿੱਚ ਇੱਕ ਬਿਲਕੁਲ ਸਸਤੇ ਰੇਟਾਂ ਦੀ ਹੈ ਨਾ ਦੁਕਾਨ ਦਿਖਾਵਾਂਗੇ, ਹੋਲਸੇਲ ਦੀ ਦੁਕਾਨ ਦਿਖਾਵਾਂਗੇ ਸੂਟਾਂ ਦੀ, ਗਰਮੀਆਂ ਵਾਲੇ ਸੂਟ ਸਾਰੇ ਦਿਖਾਵਾਂਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਬਣੇ ਰਹੋ। ਚੱਲਦੇ ਆਪਾਂ ਮਲੇਰਕੋਟਲੇ। ਲਓ ਜੀ, ਆਪਾਂ ਪਹੁੰਚ ਗਏ ਮਲੇਰਕੋਟਲੇ ਤੇ ਆਹ ਗੇਟ ਆ, ਇਹ ਤੋਂ ਐਂਟਰੀ ਹੋ ਕੇ ਸਾਰੀ ਮਾਰਕੀਟ ਸ਼ੁਰੂ ਹੋ ਜਾਂਦੀ ਹੈ ਤੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ, ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਦਿਖਾਇਆ ਸੀਗਾ ਤੁਹਾਨੂੰ ਹਨਾ। ਆਪਾਂ ਪਹੁੰਚ ਗਏ ਜੀ ਮਲੇਰਕੋਟਲੇ ਤੇਲੀਆਂ ਬਾਜ਼ਾਰ ਦੇ ਵਿੱਚ ਮੱਖਾ ਕਲੋਥ ਹਾਊਸ ਵਾਲਿਆਂ ਦੇ, ਤੇ ਬਹੁਤ ਸਾਰੇ ਕਮੈਂਟਸ ਆ ਰਹੇ ਸੀਗੇ ਕਿ ਗਰਮੀਆਂ ਦੇ ਕੱਪੜਿਆਂ ਦੀ ਵੀਡੀਓ ਲੈ ਕੇ ਆਓ ਤੇ ਗਰਮੀਆਂ ਦੇ ਸੂਟਾਂ ਦੀ ਵੀਡੀਓ ਸਾਨੂੰ ਦਿਖਾਓ। ਤੇ ਅੱਜ ਦੀ ਵੀਡੀਓ 'ਚ ਸਾਰੇ ਤੁਹਾਨੂੰ ਗਰਮੀਆਂ ਦੇ ਆਪਾਂ ਕੱਪੜੇ ਦਿਖਾਵਾਂਗੇ, ਬਾਕੀ ਹੈਂਡ ਵਰਕ ਵਾਲੇ ਕੱਪੜੇ ਵੀ ਦਿਖਾਵਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਕਰਦੇ ਹਾਂ ਵੀਡੀਓ ਸ਼ੁਰੂ ਆਪਾਂ। ਜਿਵੇਂ ਕਿ ਤੁਹਾਨੂੰ ਪਤਾ ਕਿ ਸ਼ਹਿਰ Malerkotla ਸੂਟਾਂ ਨੂੰ ਲੈ ਕੇ ਬਹੁਤ ਮਸ਼ਹੂਰ ਆ ਹਨਾ, ਤੇ ਅੱਜ ਦੀ ਵੀਡੀਓ 'ਚ ਬਹੁਤ ਸੋਹਣੇ ਸੋਹਣੇ ਸੂਟ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਇੱਥੇ ਹੋਲਸੇਲ ਦਾ ਵੀ ਕੰਮ ਆ। ਤੁਸੀਂ ਤੁਹਾਨੂੰ ਕੰਟੈਕਟ ਨੰਬਰ ਵੀ ਦੇਵਾਂਗੇ ਆਪਾਂ ਸ਼ਾਪ ਦਾ, ਤੁਸੀਂ ਉਹ 'ਤੇ ਕੰਟੈਕਟ ਕਰਕੇ ਸੂਟ ਬਾਏ ਕਰ ਸਕਦੇ ਹੋ। ਤੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਸਾਰੇ ਸੂਟ ਆਪਾਂ ਤੁਹਾਨੂੰ ਦਿਖਾਵਾਂਗੇ। ਲਓ ਜੀ, ਆਪਾਂ ਅੱਜ ਹੁਣ ਤੁਹਾਨੂੰ ਵੀਡੀਓ 'ਚ ਸਾਰੇ ਸੂਟ ਜਿਹੜੇ ਦਿਖਾਵਾਂਗੇ। ਹਾਂਜੀ, ਇਹਦੇ ਬਾਰੇ ਦਿਓ ਜਾਣਕਾਰੀ ਸੂਟ ਬਾਰੇ।
ਇਹ ਕੈਮਰਿਕ ਹੈ ਜੀ ਆਲ ਓਵਰ।
ਠੀਕ ਹੈ ਜੀ।
ਔਰ ਕਲਰ ਚਾਰਟ ਇਹਦੇ ਅੰਦਰ ਹੈਗੇ, ਚਾਰ ਜਾਂ ਪੰਜ ਕਲਰ ਹੈਗੇ ਇਹਦੇ ਅੰਦਰ ਜੀ।
ਠੀਕ ਹੈ ਜੀ।
ਲਓ ਜੀ, ਇਹ ਵੀ ਕੈਮਰਿਕ ਹੈ ਜੀ, ਆਲ ਓਵਰ ਕੈਮਰਿਕ, ਗਰਮੀਆਂ ਦਾ ਬਿਹਤਰੀਨ ਤੋਹਫਾ।
ਠੀਕ ਹੈ ਜੀ।
ਔਰ ਨੱਬੇ ਪਰਸੈਂਟ ਗਰਮੀ ਦੇ ਅੰਦਰ ਇਹ ਸਟੱਫ ਪੈ ਰਿਹਾ ਇਸ ਵਕਤ ਜੀ। ਕੈਮਰਿਕ ਸਭ ਤੋਂ ਆਰਾਮਦਾਰ ਕੱਪੜਾ ਹੁੰਦਾ ਕੈਮਰਿਕ ਦਾ, ਔਰ ਹਰ ਕਸਟਮਰ ਇਸ ਨੂੰ ਲਾਈਕ ਕਰਦਾ ਇਹ ਸਟੱਫ ਨੂੰ। ਵੱਡਾ ਫਲਾਵਰ ਵੀ ਔਰ ਛੋਟਾ ਫਲਾਵਰ ਵੀ, ਚੈੱਕ ਵੀ, ਲਾਈਨਿੰਗ ਵੀ, ਹਰ ਡਿਜ਼ਾਈਨਿੰਗ ਆ ਸਾਡੇ ਕੋਲ ਜੀ। ਤੇ ਹੋਲਸੇਲ ਦੇ ਵਿੱਚ ਚਾਹੀਦਾ ਹੋਲਸੇਲ 'ਚ ਵੀ, ਰਿਟੇਲ ਦੇ ਅੰਦਰ ਵੀ ਵਿਦ।
ਦੇਖੋ, ਜਿਵੇਂ ਬਾਈ ਹੁਣੀਆਂ ਨੇ ਆਪਾਂ ਨੂੰ ਦਿਖਾਏ ਨੇ ਹਨਾ ਹੁਣ ਕਾਫੀ ਸਾਰੇ ਕਲਰ, ਤੇ ਇੱਥੇ ਲਾਈਟ ਕਲਰ ਵੀ ਹੈਗੇ ਨੇ, ਡਾਰਕ ਕਲਰ ਵੀ ਨੇ, ਬਾਕੀ ਬਹੁਤ ਸਾਰੇ ਡਿਜ਼ਾਈਨ ਨੇ, ਜਿਵੇਂ ਤੁਹਾਨੂੰ ਅਲੱਗ-ਅਲੱਗ ਡਿਜ਼ਾਈਨ ਦਿਖਾਏ ਨੇ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਤੁਸੀਂ ਵੀਡੀਓ ਦੇ ਵਿੱਚੋਂ ਦੇਖ ਕੇ ਹਨਾ ਉਹ ਸੂਟ ਤੁਸੀਂ ਲੈ ਸਕਦੇ ਹੋ, ਮੰਗਵਾ ਸਕਦੇ ਹੋ।
ਇਹ ਇਹ ਰਿਓਨ ਕਾਟਨ ਹੁੰਦੀ ਹੈ ਜੀ, ਰਿਓਨ ਦੇ ਉੱਤੇ।
ਠੀਕ ਹੈ ਜੀ। ਹਾਂਜੀ।
ਔਰ ਇਹਦੇ 'ਚ ਡਿਜ਼ਾਈਨਿੰਗ ਬਹੁਤ ਹੈ ਰਿਓਨ ਦੇ ਅੰਦਰ।
ਇਹ ਸਿੰਗਲ ਸਿੰਗਲ ਦਿਖਾ ਰਹੇ ਹਾਂ, ਇਹ ਸੈੱਟ ਵਾਈਜ਼ ਮਾਲ ਮਿਲ ਜਾਏਗਾ ਜੀ।
ਠੀਕ ਹੈ ਜੀ।
ਚਾਰ ਚਾਰ ਕਲਰ ਦੀ ਆਪਸ਼ਨ ਹੈ ਸਾਡੇ ਕੋਲ ਇਹਦੀ।
ਠੀਕ ਹੈ।
ਇਹ ਹਾਂਜੀ, ਸੇਮ ਸਟੱਫ ਹੈ ਜੀ, ਰਿਓਨ ਦੇ ਉੱਤੇ ਹੈ ਜੀ ਇਹ।
ਆਹ ਕੱਪੜਾ ਸੇਮ ਆ ਦੋਨਾਂ ਦਾ ਜੀ?
ਗਰਮੀ 'ਚ ਬਹੁਤ ਠੰਡਾ ਰਹਿੰਦਾ ਕੱਪੜਾ ਇਹ ਵਾਲਾ। ਲਓ ਜੀ, ਇੱਕ ਆਹ ਡਿਜ਼ਾਈਨਿੰਗ, ਇਹਦੇ ਵਿੱਚ ਵੀ ਕਲਰ ਹੈ ਆਪਸ਼ਨ। ਇਹ ਸਾਰੀ ਆਲ ਓਵਰ ਦੇ ਅੰਦਰ ਹੈ ਜੀ। ਆਲ ਓਵਰ 'ਚ ਡਿਜ਼ਾਈਨਿੰਗ ਦਿਖਾ ਰਹੇ ਹਾਂ ਫਿਲਹਾਲ ਅਸੀਂ। ਮੈਚਿੰਗ 'ਚ ਵੀ ਤੁਹਾਨੂੰ ਡਿਜ਼ਾਈਨਿੰਗ ਦਿਖਾਵਾਂਗੇ ਅਸੀਂ ਬਹੁਤ। ਇਸ ਤੋਂ ਬਾਅਦ ਸਾਡੇ ਕੋਲ ਮਾਲ ਹੈ ਜੀ, ਤਮੰਨਾ ਦਾ ਮਾਲ ਹੈ, ਕੈਮਰਿਕ ਮੈਚਿੰਗ ਤਮੰਨਾ ਦਾ। ਲਓ ਜੀ, ਦੇਖੋ ਜੀ, ਇਹ ਮੈਚਿੰਗ ਦੇ ਅੰਦਰ ਹੈ, ਇਹਦੇ ਵਿੱਚ ਡਿਜ਼ਾਈਨਿੰਗ ਆਪਸ਼ਨ ਹੈ ਕਲਰ ਦੀ। ਅਗਲੀ ਡਿਜ਼ਾਈਨਿੰਗ ਦੇਖੋ। ਲਓ ਜੀ, ਇਹ ਵੀ ਡਿਜ਼ਾਈਨਿੰਗ ਤਮੰਨਾ ਦਾ। ਲਓ ਜੀ, ਸਿਰਫ ਸਿੰਗਲ ਸਿੰਗਲ ਤੁਹਾਨੂੰ ਪੀਸ ਦਿਖਾ ਰਹੇ ਹਾਂ ਜੀ, ਆਪਸ਼ਨ ਹੈ ਕਲਰ ਦੀ। ਇਹ ਵੀ ਮੈਚਿੰਗ ਸੂਟ ਹੈ ਜੀ।
ਜਿਵੇਂ ਆ ਤੁਸੀਂ ਸੂਟ ਦਿਖਾਇਆ ਜੀ, ਇਹਨਾਂ 'ਚ ਮਤਲਬ ਹੋਰ ਕਲਰ ਵੀ ਹੋਣਗੇ ਹਨਾ?
ਆਪਸ਼ਨ ਹੈ ਜੀ ਇਹਨਾਂ ਦੇ ਅੰਦਰ, ਤਿੰਨ ਤਿੰਨ ਚਾਰ ਚਾਰ ਕਲਰ ਦੀ ਆਪਸ਼ਨ ਹੈ।
ਆਪਸ਼ਨ ਹੈਗੀਆਂ ਨੇ। ਠੀਕ
ਸਿਰਫ ਡਿਜ਼ਾਈਨਿੰਗ ਅਸੀਂ ਡਿਸਪਲੇ ਕਰੀ ਹੈ ਤੁਹਾਡੇ ਲਵੇ।
ਠੀਕ ਹੈ ਜੀ, ਠੀਕ ਹੈ।
ਲਓ ਜੀ, ਉਹ ਮੀਡੀਅਮ ਕਲਰ ਨੇ, ਡਾਰਕ ਚਾਰਟ ਵੀ ਹੈ ਜੀ।
ਤੁਸੀਂ ਦੇਖ ਸਕਦੇ ਹੋ ਡਾਰਕ ਕਲਰ, ਲਾਈਟ ਕਲਰ ਹੈ ਨਾ, ਹਰੇਕ ਤਰੀਕੇ ਦਾ ਕਲਰ ਡਿਜ਼ਾਈਨ ਤੁਹਾਨੂੰ ਇੱਥੋਂ ਜਿਹੜਾ ਮਿਲ ਜੂਗਾ।
ਉਹ ਸਪੈਸ਼ਲ ਅਗਰ ਵਰਕ ਕਰਾਉਣਾ, ਬੁਟੀਕ ਵਰਕ, ਤਾਂ ਇਹ ਸਟੱਫ ਦੇ ਉੱਤੇ ਬੁਟੀਕ ਵਰਕ ਹੁੰਦਾ।
ਠੀਕ ਹੈ ਜੀ।
ਪੌਂਚੇ ਤੇ ਵਰਕ ਕਰਾਉਣਾ, ਕੱਟ ਵਰਕ ਕਰਾਉਣਾ, ਤਾਂ ਲੋਕੀ ਇਹੀ ਪੀਸ ਲੈ ਕੇ ਜਾਂਦੇ ਨੇ ਜ਼ਿਆਦਾਤਰ।
ਹਾਂਜੀ। ਠੀਕ ਹੈ ਜੀ।
ਲਓ ਜੀ, ਇੱਕ ਇਹ ਡਿਜ਼ਾਈਨਿੰਗ ਹੈ ਮੈਚਿੰਗ ਦੇ ਅੰਦਰ ਕੈਮਰਿਕ। ਲਓ ਜੀ, ਇਹ 'ਚ ਵੀ ਹੈ ਆਪਸ਼ਨ ਤਿੰਨ ਜਾਂ ਚਾਰ ਕਲਰ ਦੀ। ਇਹ ਮੈਚਿੰਗ ਦੇ ਅੰਦਰ ਆਲ ਓਵਰ ਕੈਮਰਿਕ, ਇਹ ਵੀ ਤਮੰਨਾ ਦੀ ਹੈ ਜੀ। ਆਲ ਓਵਰ ਕੈਮਰਿਕ ਤਮੰਨਾ ਦੀ, ਸੈੱਟ ਵਾਈਜ਼ ਮਾਲ ਮਿਲ ਜਾਏਗਾ ਇਹ ਵੀ। ਇਹ ਕਾਟਨ ਦੁਪੱਟਾ ਜੀ ਵਿਦ ਪ੍ਰਿੰਟ ਸਲਵਾਰ, ਔਰ ਦੁਪੱਟਾ ਵੀ ਕਾਟਨ ਦਾ ਹੈ ਪ੍ਰਿੰਟ। ਗਰਮੀਆਂ ਦਾ ਤੋਹਫਾ ਜੀ ਇਹ, ਕੂਲ ਕੂਲ ਸਟੱਫ। ਇਹ ਡਿਜ਼ਾਈਨਿੰਗ ਦੇਖੋ, ਇਹਦੀ ਆਪਸ਼ਨ ਦੇਖੋ ਜੀ ਤੁਸੀਂ। ਲਓ ਜੀ, ਇੱਕ ਟਾਈਮ 'ਚ ਚਾਰ ਪੀਸ ਚਾਹੀਦੇ, ਚਾਰ ਪੀਸ ਵੀ ਲੈ ਸਕਦੇ ਹੋ ਤੁਸੀਂ ਜੀ। ਇਹਦੇ ਅੰਦਰ ਡਿਜ਼ਾਈਨਿੰਗ ਤੁਹਾਨੂੰ ਅਸੀਂ ਓਪਨ ਕਰਾਂਗੇ। ਇਹ ਵੀ ਲਓ ਜੀ, ਕਾਟਨ ਦੁਪੱਟਾ ਜੀ ਵਿਦ ਪ੍ਰਿੰਟ ਸਲਵਾਰ। ਲਓ ਜੀ, ਕਾਟਨ ਡਿਜ਼ਾਈਨਿੰਗ ਦੇਖੋ ਜੀ। ਇਹ 'ਚ ਵੀ ਆਪਸ਼ਨ ਹੈ ਕਲਰ ਦੀ ਆਪਣੇ ਲਵੇ।
ਅਗਲੀ ਡਿਜ਼ਾਈਨਿੰਗ ਇਹ ਪਲੇਨ ਸ਼ਲਵਾਰ ਨਾਲ ਹੈ ਜੀ, ਵਿਦ ਕਾਟਨ ਦੁਪੱਟਾ ਪ੍ਰਿੰਟ। ਲਓ ਜੀ, ਇਹ ਵੀ ਕਾਟਨ ਦੁਪੱਟਾ ਜੀ। ਔਰ ਇਸ ਵਕਤ ਅਗਰ ਤੁਸੀਂ ਚਾਹ ਰਹੇ ਹੋ ਸਾਡੇ ਕੋਲ ਕਾਟਨ ਦੁਪੱਟੇ ਦੀ ਡਿਜ਼ਾਈਨਿੰਗ, ਤਾਂ ਸਾਡੇ ਕੋਲ ਡਿਜ਼ਾਈਨਿੰਗ ਘੱਟ ਤੋਂ ਘੱਟ ਪੰਜਾਹ ਸੱਠ ਡਿਜ਼ਾਈਨਿੰਗ ਹਾਜ਼ਰ ਪਈ ਆ, ਅਸੀਂ ਤੁਹਾਨੂੰ ਦੇ ਸਕਦੇ ਹਾਂ ਜੀ। ਅੱਗੇ ਆਪਸ਼ਨ ਵੀ ਹੈ ਕਲਰ ਦੀ, ਚਾਰ ਚਾਰ ਪੀਸਾਂ ਦੀ ਇਹ ਸਾਰੀ ਆਪਸ਼ਨ ਹੈ ਇਹਨਾਂ ਦੀ। ਲਓ ਜੀ, ਕਾਟਨ ਦੁਪੱਟਾ ਜੀ, ਪੂਰੇ ਖੁੱਲ੍ਹੇ ਢੁੱਲੇ ਦੁਪੱਟੇ ਹੋਣਗੇ, ਪੂਰੇ ਵੱਡੇ ਦੁਪੱਟੇ, ਔਰ ਗਰਮੀਆਂ ਦਾ ਤੋਹਫਾ।
ਠੀਕ ਹੈ ਜੀ। ਜਿਵੇਂ ਤੁਹਾਨੂੰ ਸੂਟ ਸਾਰੇ ਦਿਖਾਏ ਨੇ ਹਨਾ, ਇਹਨਾਂ ਦੀ ਰੇਂਜ ਅਲੱਗ-ਅਲੱਗ ਆ, ਮਤਲਬ ਨੀਚੇ ਤੋਂ ਰੇਂਜ ਜਿਹੜੀ ਸ਼ੁਰੂ ਹੋ ਜਾਂਦੀ ਆ ਉਹ ਤੁਹਾਡੇ ਅਕੋਰਡਿੰਗ ਹੈ, ਤੁਸੀਂ ਕਿਹੜਾ ਸੂਟ ਪਸੰਦ ਕਰਦੇ ਹੋ, ਕਿਹੜਾ ਡਿਜ਼ਾਈਨ ਹੈ ਨਾ, ਅਲੱਗ-ਅਲੱਗ ਰੇਂਜ ਦੇ ਤੁਹਾਨੂੰ ਸੂਟ ਜਿਹੜੇ ਮਿਲ ਜਾਣਗੇ।
ਇਹਦੇ ਅੰਦਰ ਡਿਜ਼ਾਈਨਿੰਗ ਦੀ ਕੋਈ ਕਮੀ ਨਹੀਂ, ਕਿੰਨੀ ਮਰਜ਼ੀ ਤੁਸੀਂ ਡਿਜ਼ਾਈਨਿੰਗ ਲੈ ਸਕਦੇ ਹੋ। ਲਓ ਜੀ, ਇੱਕ ਤੁਹਾਡੇ ਵਾਸਤੇ ਅਸੀਂ ਬਿਲਕੁਲ ਨਿਊ ਆਰਟੀਕਲ ਲੈ ਕੇ ਆਏ ਹਾਂ। ਇਹ ਮੈਚਿੰਗ ਦੇ ਅੰਦਰ ਹੈ, ਥੋੜ੍ਹਾ ਫੈਂਸੀ, ਜਿੱਦਾਂ ਗਰਮੀ ਦੇ ਅੰਦਰ ਤੁਸੀਂ ਪਾਰਟੀ ਵੀਅਰ ਦੇ ਅੰਦਰ ਅਟੈਂਡ ਕਰਨਾ, ਕੋਈ ਪਾਰਟੀ ਅਟੈਂਡ ਕਰਨੀ ਆ, ਤਾਂ ਉੱਥੇ ਇਹ ਪੀਸ ਪਹਿਨੇ ਜਾਂਦੇ ਨੇ ਜੀ। ਦੇਖੋ ਜੀ, ਪੂਰਾ ਵੱਡਾ ਦੁਪੱਟਾ ਜੀ ਇਹਦਾ। ਇਹ ਆ ਲਓ ਜੀ, ਕਾਟਨ ਦੁਪੱਟਾ ਜੀ। ਕਲਰ ਆਪਸ਼ਨ ਹੈ ਇਹਦੇ ਅੰਦਰ ਛੇ ਪੀਸ ਹੈਗੇ ਜੀ।
ਠੀਕ ਹੈ ਜੀ। ਕਾਫੀ ਕਾਫੀ ਕਲਰ ਆਪਸ਼ਨਸ ਹੈਗੀਆਂ ਨੇ ਇੱਥੇ, ਜਿਵੇਂ ਬਾਈ ਹੋਣੀ ਆਪਾਂ ਨੂੰ ਦੱਸ ਰਹੇ ਨੇ ਹਨਾ। ਜਿਵੇਂ ਆਹ ਡਿਜ਼ਾਈਨ ਆ, ਇਹਦੇ 'ਚ ਕਾਫੀ ਸਾਰੀਆਂ ਕਲਰ ਆਪਸ਼ਨਸ ਤੁਹਾਨੂੰ ਇੱਥੇ ਮਿਲ ਜਾਣਗੀਆਂ। ਤੇ ਇੱਕ ਹੋਰ ਇਹਦੇ, ਅੱਛਾ ਇਹਦੇ ਨਾਲ ਦੀ ਆ ਸੇਮ ਜੀ ਇਹ।
ਹਾਂਜੀ, ਇਹ ਕਲਰ ਆਪਸ਼ਨ ਦੇਖੋ ਸਾਰੇ ਇਹਦੇ।
ਠੀਕ ਹੈ ਜੀ, ਠੀਕ ਹੈ।
ਲਓ ਜੀ,
ਆਹ ਦੇਖ ਸਕਦੇ ਹੋ ਤੁਸੀਂ ਕਲਰ ਆਪਸ਼ਨਸ।
ਮਾਰਕੀਟ ਦੇ ਨਾਲੋਂ ਬਿਲਕੁਲ ਐਕਸਟਰਾ ਡਿਜ਼ਾਈਨਿੰਗ ਮਿਲੇਗੀ ਸਾਡੇ ਕੋਲ।
ਠੀਕ ਹੈ ਜੀ। ਬਹੁਤ ਸਾਰੀਆਂ ਕਲਰ ਆਪਸ਼ਨਸ ਤੁਹਾਨੂੰ ਮਿਲ ਜਾਣਗੀਆਂ, ਇੱਥੇ ਆ ਕੇ ਤੁਸੀਂ ਬਾਏ ਕਰ ਸਕਦੇ ਹੋ।
ਆ ਸਾਰੇ ਆਪਾਂ ਜਿਵੇਂ ਤੁਹਾਨੂੰ ਸੂਟ ਦਿਖਾਏ ਨੇ, ਤੇ ਬਾਈ ਜਿਵੇਂ ਆਪਾਂ ਸੂਟ ਦਿਖਾਏ ਨੇ, ਜੇ ਕਿਸੇ ਨੂੰ ਪਸੰਦ ਆਉਂਦਾ ਵੀਡੀਓ ਦੇਖ ਕੇ, ਉਹ ਆਨਲਾਈਨ ਆਰਡਰ ਵੀ ਕਰ ਸਕਦਾ?
ਹਾਂਜੀ ਹਾਂ, ਆਨਲਾਈਨ ਵੀ ਅਸੀਂ ਭੇਜ ਸਕਦੇ ਹਾਂ ਪੀਸ।
ਠੀਕ ਹੈ ਜੀ। ਤੇ ਜਿਵੇਂ ਤੁਸੀਂ ਵੀਡੀਓ ਦੇਖ ਰਹੇ ਹੋ, ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹਨਾ, ਉਹ ਸਕਰੀਨਸ਼ਾਟ ਲੈ ਕੇ ਇਹਨਾਂ ਦੇ ਨੰਬਰ ਤੇ ਭੇਜ ਦਿਓ, WhatsApp ਕਰ ਦਿਓ।
ਪਿਓਰ ਵਟਾ, ਪਿਓਰ ਵਟਾ, ਪੈਰਟ ਪੈਰਟ।
ਆਪਾਂ ਤੁਹਾਨੂੰ ਇਹਨਾਂ ਦਾ ਨੰਬਰ ਦਵਾਂਗੇ ਐਂਡ ਦੇ ਵਿੱਚ ਵੀਡੀਓ ਦੇ ਵਿੱਚ, ਤੇ ਤੁਸੀਂ ਉੱਥੇ ਕਾਲ ਕਰਕੇ ਸਾਰੀ ਜਾਣਕਾਰੀ ਸੂਟਾਂ ਬਾਰੇ ਜਿਹੜੀ ਲੈ ਸਕਦੇ ਹੋ। ਤੇ ਕੁਝ ਹੋਰ ਡਿਜ਼ਾਈਨ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ।
ਲਓ, ਇੱਕ ਆ ਬਿਲਕੁਲ ਨਿਊ ਆਰਟੀਕਲ ਹੈ ਜੀ, ਇਹ ਹੈ ਜੀ ਪਿਓਰ ਵੱਟੇ ਨਾਲ ਜੀ, ਆਲ ਓਵਰ ਸੂਟ ਹੈ, ਇਹ ਦੁਪੱਟਾ ਪਿਓਰ ਹੈ ਜੀ ਇਹਦੇ ਨਾਲ, ਔਰ ਕਮੀਜ਼ ਦੇ ਉੱਤੇ ਵਰਕ ਹੈ, ਥ੍ਰੈਡ ਦਾ ਕੰਮ ਹੈ ਸਾਰਾ, ਧਾਗੇ ਦੀ ਕਢਾਈ, ਕਮੀਜ਼ ਤੇ ਵਰਕ।
ਠੀਕ ਹੈ ਜੀ।
ਲਓ ਜੀ, ਇੱਕ ਆਹ ਡਿਜ਼ਾਈਨਿੰਗ ਆਈ ਹੈ ਜੀ, ਆਲ ਓਵਰ ਸੂਟ ਹੈ ਕੈਂਬਰਿਕ ਦੇ ਉੱਤੇ ਵਿਦ ਵਰਕ ਔਰ ਪਿਓਰ ਵੱਟਾ ਜੀ। ਇੱਕ ਡਿਜ਼ਾਈਨਿੰਗ ਤੁਹਾਨੂੰ ਅਸੀਂ ਆਹ ਦਿਖਾ ਰਹੇ ਹਾਂ, ਬਿਲਕੁਲ ਨਿਊ ਡਿਜ਼ਾਈਨਿੰਗ। ਇਹ ਹੈ ਜਾਮ ਦੇ ਉੱਤੇ ਥ੍ਰੈਡ ਦਾ ਕੰਮ ਜੀ, ਜਾਮ ਕੋਟਨ ਦੇ ਉੱਤੇ, ਜਾਮ ਪ੍ਰਿੰਟ ਦੇ ਉੱਤੇ ਥ੍ਰੈਡ ਦਾ ਵਰਕ, ਪ੍ਰਿੰਟ ਸ਼ਲਵਾਰ ਜਾਮ ਦੀ ਔਰ ਪ੍ਰਿੰਟ ਹੀ ਦੁਪੱਟਾ ਪਿਓਰ ਦਾ ਇਹਦੇ ਨਾਲ ਜੀ।
ਠੀਕ ਹੈ ਜੀ।
ਆਪਸ਼ਨ ਹੈ ਛੇ ਕਲਰ ਦੀ।
ਤੁਸੀਂ ਦੇਖ ਸਕਦੇ ਹੋ ਛੇ ਕਲਰ ਦੀ ਆਪਸ਼ਨ ਹੈ ਇਹ ਸੂਟ ਦੇ ਵਿੱਚ। ਬਹੁਤ ਸਾਰੀਆਂ ਆਪਸ਼ਨਾਂ ਨੇ ਇੱਥੇ ਕਲਰ ਦੀਆਂ, ਅਲੱਗ-ਅਲੱਗ ਕਲਰ, ਲਾਈਟ, ਡਾਰਕ, ਹਰੇਕ ਤਰੀਕੇ ਦਾ ਕਲਰ ਆ ਜਿਹੜਾ ਤੁਹਾਨੂੰ ਮਿਲ ਜੂਗਾ।
ਲਓ ਜੀ, ਆਹ ਬਿਲਕੁਲ ਨਿਊ ਸਟੱਫ ਕਾਟਨ ਦੇ ਉੱਤੇ ਜੀ ਦਿਖਾ ਰਿਹਾ ਤੁਹਾਨੂੰ। ਇਹ ਆਲ ਓਵਰ ਸੂਟ ਹੈ ਜੀ, ਵਿਦ ਥ੍ਰੈਡ ਦਾ ਕੰਮ ਹੋਇਆ ਹੋਇਆ ਔਰ ਪਿਓਰ ਵੱਟਾ, ਪਿਓਰ ਵੱਟਾ। ਇੱਕ ਤੁਹਾਨੂੰ ਅਸੀਂ ਨਵੀਂ ਚੀਜ਼ ਹੋਰ ਦਿਖਾਣੀ ਚਾਹ ਰਹੇ ਹਾਂ, ਬੁਟੀਕ ਪੀਸ ਬਣਿਆ ਹੋਇਆ ਜੀ। ਲਓ ਜੀ, boutique piece all over suit ਹੈ ਜੀ ਕਾਟਨ ਦੇ ਉੱਤੇ ਵਿਦ ਪਿਓਰ ਵੱਟਾ ਜੀ, ਔਰ ਜੈਂਟਰੀ ਚੀਜ਼ ਹੈ, ਬਿਲਕੁਲ ਐਕਸਟਰਾ ਲੁੱਕ ਹੈ, ਸਰਦਾਰੀ ਲੁੱਕ ਹੈ ਜੀ ਪੂਰੀ। ਦੇਖੋ ਜੀ, ਅਗਰ ਨਿਊ ਤੁਸੀਂ ਡਿਜ਼ਾਈਨਿੰਗ ਚਾਹ ਰਹੇ ਹੋ। ਲਓ ਜੀ, ਕਾ ਡਿਜ਼ਾਈਨਿੰਗ ਲੈ ਕੇ ਆਇਆ ਸੀ, ਨਿਊ ਡਿਜ਼ਾਈਨਿੰਗ, ਪਾਕਿਸਤਾਨੀ ਡਿਜ਼ਾਈਨਿੰਗ ਹੈ ਜੀ ਇਹ ਵਾਲੀ, ਔਰ ਇਹਦੀ ਬੜੀ ਡਿਮਾਂਡ ਆ ਰਹੀ ਹੈ ਜੀ ਇਹ ਡਿਜ਼ਾਈਨਿੰਗ ਦੀ। ਇਹ ਮੈਚਿੰਗ ਸੂਟ ਦੇ ਅੰਦਰ ਹੈ ਔਰ ਵਿਦ ਪਿਓਰ ਵੱਟਾ ਇਹਦੇ ਨਾਲ ਜੀ। ਆਪਸ਼ਨ ਹੈ ਇਹ 'ਚ ਤਿੰਨ ਜਾਂ ਚਾਰ ਕਲਰ ਦੀ ਜੀ।
ਲਓ ਜੀ, ਤੁਸੀਂ ਦੇਖ ਸਕਦੇ ਹੋ ਪਾਕਿਸਤਾਨੀ ਸਟਾਈਲ ਦੇ ਸੂਟ ਵੀ ਜਿਹੜੇ ਤੁਸੀਂ ਇੱਥੋਂ ਲੈ ਸਕਦੇ ਹੋ ਹਨਾ। ਬਹੁਤ ਸੋਹਣਾ ਡਿਜ਼ਾਈਨ ਹੈ ਇਹ ਸੂਟ ਦਾ ਵੀ।
ਲਓ ਜੀ, ਇੱਕ ਡਿਜ਼ਾਈਨਿੰਗ ਹੈ ਦੇਖੋ, ਪਾਕਿਸਤਾਨੀ ਡਿਜ਼ਾਈਨਿੰਗ ਕੋਟਨ ਦੇ ਉੱਤੇ ਹੀ ਆਈ ਹੈ ਜੀ। ਇਹ ਬੰਦੇ ਨੇ ਜੀ। ਲਓ ਜੀ,
ਇਹ ਵੀ ਪਾਕਿਸਤਾਨੀ ਡਿਜ਼ਾਈਨ ਹੈ ਜੀ।
ਹਾਂਜੀ, ਪਾਸੇ ਇਹ ਨਿਊ ਡਿਜ਼ਾਈਨਿੰਗ ਆਈ ਹੈ ਜੀ, ਵਿਦ ਦੁਪੱਟਾ ਦੇਖੋ ਪ੍ਰਿੰਟਡ ਇਹਦੇ ਨਾਲ ਜੀ।
ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ ਵਿਦ ਦੁਪੱਟਾ, ਇਹ ਪਾਕਿਸਤਾਨੀ ਸਟਾਈਲ ਹੈ ਤੇ ਇਸ ਤਰ੍ਹਾਂ ਦਾ ਸੂਟ ਆ ਜਿਹੜਾ ਹਨਾ ਰੈਡੀ ਹੋ ਜਾਊਗਾ।
ਲਓ ਜੀ, ਆਹ ਵੀ ਡਿਜ਼ਾਈਨਿੰਗ ਬਿਲਕੁਲ ਐਕਸਟਰਾ ਡਿਜ਼ਾਈਨਿੰਗ ਹੈ, ਇਹ ਵੀ ਪਾਕਿਸਤਾਨੀ ਡਿਜ਼ਾਈਨਿੰਗ ਹੈ ਜੀ। ਲਓ ਜੀ, ਆਹ ਦੁਪੱਟਾ ਜੀ ਇਹਦਾ।
ਤੇ ਇਸ ਤਰ੍ਹਾਂ ਦਾ ਇਹ ਸੂਟ ਆ ਜਿਹੜਾ ਹਨਾ ਰੈਡੀ ਹੋ ਜਾਊਗਾ। ਬਹੁਤ ਸੋਹਣੇ ਸੋਹਣੇ ਕਲਰ ਨੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਸੂਟਾਂ ਦੇ।
ਲਓ ਜੀ, ਇੱਕ ਆਹ ਨਵੀਂ ਡਿਜ਼ਾਈਨਿੰਗ ਆਈ ਹੈ ਸਾਡੇ ਕੋਲ ਜੀ। ਇਹ ਵਿਸਕੋਸ ਦੇ ਉੱਤੇ ਹੈ ਜੀ, ਵਿਸਕੋਸ ਮਸ਼ਲੀਨ ਦੇ ਉੱਤੇ। ਲਓ ਜੀ, ਇਹਦਾ ਦੁਪੱਟਾ ਵੀ ਦੇਖੋ ਜੀ।
ਦੇਖ ਸਕਦੇ ਹੋ ਤੁਸੀਂ ਜਿਹੜੇ ਸੂਟਾਂ ਦੇ ਨਾਲ ਦੁਪੱਟੇ ਨੇ ਹਨਾ, ਉਹ ਸਾਈਜ਼ ਵੀ ਕਾਫੀ ਵੱਡੇ ਨੇ ਦੁਪੱਟਿਆਂ ਦੇ। ਲਓ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਸੂਟਾਂ ਦੇ।
ਇਹ 'ਚ ਆਪਸ਼ਨ ਹੈ ਤਿੰਨ ਜਾਂ ਚਾਰ ਕਲਰ ਜੀ।
ਠੀਕ ਹੈ ਜੀ।
ਲਓ ਜੀ, ਇੱਕ ਆਹ ਬਿਲਕੁਲ ਨਿਊ ਆਰਟੀਕਲ ਹੈ ਜੀ। ਦੇਖੋ, ਇਹ ਫਰੰਟ ਹੈ ਜੀ ਤੇ ਇਹਦੀ ਬੈਕ ਸਾਈਡ ਵੀ ਦੇਖੋ ਜੀ। ਲਓ ਜੀ, ਵਿਦ ਪਿਓਰ ਦੁਪੱਟਾ ਜੀ।
ਜਿਵੇਂ ਅੱਜ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਾਕਿਸਤਾਨੀ ਸਟਾਈਲ ਦੇ ਸੂਟ ਵੀ ਦਿਖਾਏ ਨੇ ਹਨਾ, ਤਾਂ ਸ਼ਹਿਰ Malerkotla ਜਿਹੜਾ ਖਾਸ ਸੂਟਾਂ ਦੇ ਲਈ ਮਸ਼ਹੂਰ ਹੈ ਤੇ ਜਿਹੜੇ ਪਾਕਿਸਤਾਨੀ ਸਟਾਈਲ ਵਾਲੇ ਸੂਟ ਨੇ ਉਹ ਮਲੇਰਕੋਟਲੇ ਦੇ ਵਿੱਚ ਹੀ ਵਧੀਆ ਮਿਲਦੇ ਨੇ ਹੋਰ ਸ਼ਹਿਰਾਂ ਦੇ ਮੁਕਾਬਲੇ। ਤੇ ਜਿਵੇਂ ਆਹ ਵੀਡੀਓ ਦੇ ਵਿੱਚ ਆਪਾਂ ਦਿਖਾਏ ਨੇ ਹਨਾ,
ਲਓ ਜੀ, ਇੱਕ ਆਹ ਨਿਊ ਡਿਜ਼ਾਈਨਿੰਗ ਲੈ ਕੇ ਆਏ ਸੀ ਤੁਹਾਡੇ ਵਾਸਤੇ ਜੀ। ਔਰ ਬੈਕ ਸਾਈਡ ਵੀ ਦੇਖੋ ਜੀ ਇਹਦੀ, ਬਹੁਤ ਅੱਛੀ ਬੈਕ ਸਾਈਡ ਪ੍ਰਿੰਟਿੰਗ ਬਣੀ ਹੋਈ ਹੈ ਜੀ।
ਦੇਖੋ ਤੁਸੀਂ, ਬਹੁਤ ਸੋਹਣਾ ਡਿਜ਼ਾਈਨ ਹੈ ਤੇ ਕਲਰ ਵੀ ਬਹੁਤ ਪਿਆਰਾ।
ਲਓ ਜੀ, ਦੁਪੱਟਾ ਦੇਖੋ ਜੀ, ਇਹਦਾ ਦੁਪੱਟਾ ਬਹੁਤ ਵੱਡਾ ਜੀ, ਦੁਪੱਟੇ ਦਾ ਪੰਨੇ ਦਾ
ਲਓ ਜੀ, ਦੁਪੱਟਾ ਨਾਲ ਆ ਸੂਟ ਦੇ, ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਕਲਰ ਹੈ ਸੂਟ ਦਾ। ਹੋਰ ਹੈਗੀ ਆਪਸ਼ਨਸ?
ਕਲਰ ਆਪਸ਼ਨ ਹੈ।
ਠੀਕ ਠੀਕ ਹੈ ਜੀ, ਠੀਕ
ਹਾਂਜੀ, ਤਿੰਨ ਜਾਂ ਚਾਰ ਕਲਰ ਮਿਲ ਜਾਣਗੇ ਇਹਦੇ ਅੰਦਰ, ਆਪਸ਼ਨ ਹੈ ਜੀ।
ਠੀਕ ਹੈ ਜੀ।
ਲਓ ਜੀ, ਇੱਕ ਆਹ ਪੀਸ ਲੈ ਕੇ ਆਏ ਤੁਹਾਡੇ ਵਾਸਤੇ ਅਸੀਂ ਜੀ, ਬਿਲਕੁਲ ਨਿਊ ਡਿਜ਼ਾਈਨਿੰਗ ਔਰ ਨਿਊ ਕਲਰ, ਐਕਸਟਰਾ ਕਲਰ। ਆ ਦੁਪੱਟਾ ਜੀ ਇਹਦਾ ਪ੍ਰਿੰਟਡ। ਇੱਕ ਆਹ ਡਿਜ਼ਾਈਨਿੰਗ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਚਿਕਨ ਆਈ ਹੈ, ਪਾਕਿਸਤਾਨੀ ਡਿਜ਼ਾਈਨਿੰਗ ਹੈ, ਚਿਕਨ ਦੇ ਵਿੱਚ ਬਣਿਆ ਹੋਇਆ ਜੀ ਤੇ ਵਿਦ ਪਿਓਰ ਦੁਪੱਟਾ ਇਹਦੇ ਨਾਲ।
ਲਓ ਜੀ, ਦੇਖ ਸਕਦੇ ਹੋ ਤੁਸੀਂ, ਇਹ ਵੀ ਪਾਕਿਸਤਾਨੀ ਸਟਾਈਲ ਦਾ ਸੂਟ ਆ ਵਿਦ ਦੁਪੱਟਾ। ਡਿਜ਼ਾਈਨ ਆਪਾਂ ਨੇੜੋਂ ਦਿਖਾਉਂਦੇ ਆ ਤੁਹਾਨੂੰ ਸਾਰਾ ਸੂਟ ਦਾ। ਇਹਨਾਂ ਚੋਂ ਜੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਉਹ ਤੁਸੀਂ ਇੱਥੋਂ ਮੰਗਵਾ ਸਕਦੇ ਹੋ, ਆਰਡਰ ਕਰ ਸਕਦੇ ਹੋ ਜਾਂ ਸ਼ਾਪ ਤੇ ਆ ਕੇ ਵੀ ਜਿਹੜਾ ਲੈ ਸਕਦੇ ਹੋ। ਸਾਰਾ ਆਪਾਂ ਐਡਰੈਸ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਾਂਗੇ। ਲਓ ਜੀ, ਆਹ ਦੇਖੋ, ਬਹੁਤ ਪਿਆਰਾ ਡਿਜ਼ਾਈਨ ਆ ਸੂਟ ਦਾ।
ਲਓ ਜੀ, ਇੱਕ ਆਹ ਡਿਜ਼ਾਈਨਿੰਗ ਹੈ ਜੀ, ਇਹ ਪਾਕਿਸਤਾਨੀ ਡਿਜ਼ਾਈਨਿੰਗ ਦੇ ਅੰਦਰ ਆ ਜੀ। ਲਓ ਜੀ, ਲਓ ਜੀ, ਇੱਕ ਚਿਕਨ ਦੇ ਵਿੱਚ ਹੋਏਗਾ ਜੀ, ਆਲ ਓਵਰ ਸੂਟ ਹੈ ਜੀ ਤੇ ਦੁਪੱਟਾ ਵੀ ਨਾਲ ਦਾ ਹੀ ਹੈ ਜੀ, ਵਾਈਟ ਚਿਕਨ ਦਾ ਜੀ ਦੁਪੱਟਾ। ਲਓ ਜੀ।
ਲਓ ਜੀ, ਦੇਖ ਸਕਦੇ ਹੋ, ਬਹੁਤ ਸਾਰੀਆਂ ਆਪਸ਼ਨਸ ਇੱਥੇ ਹੈਗੀਆਂ ਨੇ, ਜਿਵੇਂ ਆਹ ਵਾਈਟ ਕਲਰ ਆ ਨਾ ਸੂਟ ਦਾ ਤੇ ਡਾਰਕ ਕਲਰ, ਲਾਈਟ ਕਲਰ, ਹਰੇਕ ਤਰੀਕੇ ਦੇ ਕਲਰ ਤੁਹਾਨੂੰ ਇੱਥੋਂ ਮਿਲ ਜਾਣਗੇ। ਸੋਹਣੇ ਸੋਹਣੇ ਦੁਪੱਟੇ, ਸੋਹਣੇ ਸੋਹਣੇ ਸੂਟ। ਆਹ ਨਾਮ ਆ ਗਿਆ ਜੀ ਸ਼ਾਪ ਦਾ।
ਹਾਂਜੀ, ਇਹ ਸ਼ੌਪ ਦਾ ਨਾਮ ਹੈ ਜੀ।
ਆਹ ਦੇਖ ਸਕਦੇ ਹੋ ਤੁਸੀਂ, ਸ਼ਾਪ ਦਾ ਨਾਮ ਆ ਇਹ। ਬਾਕੀ ਵੀਡੀਓ ਦੇ ਐਂਡ 'ਚ ਵੀ ਤੁਹਾਨੂੰ ਆਪਾਂ ਸਾਰਾ ਦੱਸ ਦਾਂਗੇ ਨਾ, ਕਾਰਡ ਦਿਖਾ ਦਾਂਗੇ।
ਲਓ ਜੀ, ਇੱਕ ਤੁਹਾਡੇ ਲਈ ਅਸੀਂ ਬਿਲਕੁਲ ਨਿਊ ਡਿਜ਼ਾਈਨਿੰਗ ਲੈ ਕੇ ਆਏ ਜੀ, ਪ੍ਰਿੰਟ ਸ਼ਰਟ ਹੈ ਜੀ ਔਰ ਪੌਂਚਾ ਵਰਕ, ਸ਼ਲਵਾਰ ਤੇ ਵਰਕ, ਦੁਪੱਟਾ ਪਿਓਰ ਦਾ ਜੀ, ਪਿਓਰ ਦੁਪੱਟਾ। ਇਹ ਬੁਟੀਕ ਪੀਸ ਹੈ ਜੀ, ਇਹ 'ਚ ਆਪਸ਼ਨ ਹੈ ਕਲਰ ਦੀ ਜੀ।
ਲਓ ਜੀ, ਬਹੁਤ ਸਾਰੀਆਂ ਕਲਰ ਆਪਸ਼ਨਸ ਨੇ ਇਹਨਾਂ 'ਚ, ਤੁਸੀਂ ਦੇਖ ਸਕਦੇ ਹੋ।
ਆ ਪਿਕਚਰ ਵੀ ਦਿਖਾ ਦਿਓ ਜੀ ਇੱਧਰ।
ਤੇ ਇਸ ਤਰ੍ਹਾਂ ਦਾ ਜਿਹੜਾ ਸੂਟ ਇਹ ਰੈਡੀ ਹੋ ਜਾਊਗਾ ਬਣ ਕੇ।
ਇਹ ਪਿਓਰ ਦੁਪੱਟੇ ਨਾਲ ਹੈ ਜੀ, ਬਾਟਮ ਤੇ ਵਰਕ ਹੈ।
ਠੀਕ ਹੈ ਜੀ।
ਤੇ ਇੱਕ ਇੱਕ ਫੈ ਇੱਕ ਫੈਬਰਿਕ ਸਾਡੇ ਕੋਲ ਹੁੰਦਾ ਔਰਗੰਜ਼ਾ ਤੇ ਜੀ, ਔਰਗੰਜ਼ਾ ਤੇ ਬਾਟਮ ਵਰਕ ਜੀ।
ਠੀਕ ਹੈ ਜੀ।
ਇਹ ਵੀ ਦੇਖੋ ਜੀ, ਜਿੱਦਾਂ ਕੋਈ ਪਾਰਟੀ ਵੇਅਰ ਦੇ ਅੰਦਰ ਚਾਹੀਦਾ, ਔਰ ਵਿਦ ਦੁਪੱਟਾ ਪਿਓਰ ਪਿਓਰ ਵਰਕ ਦੇ ਅੰਦਰ ਹੈ ਜੀ। ਇਹਦੇ ਵਿੱਚ ਸਾਡੇ ਕੋਲ ਡਿਜ਼ਾਈਨਿੰਗਾਂ ਬਹੁਤ ਨੇ ਜੀ। ਲਓ ਜੀ, ਦੁਪੱਟਾ ਵੀ ਦਿਖਾ ਦਿੱਤਾ ਜਾਵੇ ਜੀ।
ਦੁਪੱਟਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਕਲਰ ਹੈ ਤੇ ਡਿਜ਼ਾਈਨ ਬਹੁਤ ਸੋਹਣਾ। ਲਓ ਜੀ।
ਚਾਰ ਦੀ ਆਪਸ਼ਨ ਚਾਰ ਕਲਰ ਦੇ ਅੰਦਰ ਜੀ। ਇੱਕ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਸ਼ਿਮਰ ਹੈ ਜੀ, ਬਿਸਕੋਸ਼ ਸ਼ਿਮਰ ਦੇ ਉੱਤੇ,
ਠੀਕ ਹੈ ਜੀ।
ਬਿਲਕੁਲ ਨਿਊ ਡਿਜ਼ਾਈਨਿੰਗ ਆਰਟੀਕਲ ਹੈ। ਲਓ ਜੀ, ਇਹਦਾ ਦੁਪੱਟਾ ਵੀ ਦੇਖੋ ਜੀ।
ਲਓ ਜੀ, ਦੁਪੱਟਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਦੁਪੱਟਾ ਹੈ।
ਸਾਡੇ ਕੋਲ ਡਿਜ਼ਾਈਨਿੰਗ ਦੀ ਚਾਹੇ ਪ੍ਰਿੰਟ ਸੂਟ ਹੈ, ਚਾਹੇ ਵਰਕ ਵਾਲਾ ਜਾਂ ਕੁੜਤਾ ਪਜਾਮਾ, ਹਰ ਰੇਂਜ ਹੁੰਦੀ ਹੈ ਸਾਡੇ ਕੋਲ।
ਹਾਂਜੀ। ਠੀਕ ਹੈ ਜੀ।
ਯਾਨੀ ਕਿ ਸਟਾਰਟਿੰਗ ਸਭ ਤੋਂ ਲੋ ਰੇਂਜ ਤੋਂ ਸਟਾਰਟ ਹੋ ਕੇ ਮੀਡੀਅਮ ਵੀ ਔਰ ਹਾਈ ਵੀ, ਹਰ ਰੇਂਜ ਅਸੀਂ ਰੱਖਦੇ ਹਾਂ ਆਪਣੇ ਲਵੇ ਜੀ।
ਠੀਕ ਹੈ ਜੀ, ਠੀਕ। ਉਹ ਕਸਟਮਰ ਦੇ ਅਕੋਰਡਿੰਗ ਹੈ ਵੀ ਉਹਨਾਂ ਨੇ ਕਿਵੇਂ ਦਾ ਡਿਜ਼ਾਈਨ ਆ, ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ।
ਕੁਝ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜੀ, ਜਿਹੜੇ ਬ੍ਰਾਈਡਲ ਪੀਸ ਹੁੰਦੇ ਨੇ, ਜਿਵੇਂ ਬਰੀ ਦਹੇਜ ਚ ਲੱਗਦੇ ਨੇ, ਉਹ ਪੀਸ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜੀ।
ਠੀਕ ਹੈ ਜੀ।
ਇਹ ਔਰਗੰਜ਼ਾ 'ਚ ਹੈਂਡ ਵਰਕ ਹੈ
ਅੱਛਾ ਜੀ।
ਔਰ ਸ਼ਲਵਾਰ ਵਰਕ। ਲਓ ਜੀ,
ਇਹ ਸਾਰੇ ਬ੍ਰਾਈਡਲ ਪੀਸ ਨੇ ਜਿਹੜੇ ਤੁਸੀਂ ਦੇਖ ਰਹੇ ਹੋ ਹੁਣ।
ਵਿਦ ਚਨੂਨ ਦੁਪੱਟਾ ਜੀ,
ਠੀਕ ਹੈ ਜੀ।
ਯੈਲੋ। ਲਓ ਜੀ, ਇੱਕ ਤੁਹਾਨੂੰ ਅਸੀਂ ਪੀਸ ਦਿਖਾਣਾ ਚਾਹ ਰਹੇ ਹਾਂ ਜੀ। ਲਓ ਜੀ, ਇਹ ਵੀ ਔਰਗੰਜ਼ਾ ਦੇ ਉੱਤੇ ਹੈ ਜੀ। ਜਿੱਦਾਂ ਵਰੀ ਦਹੇਜ ਦੇ ਅੰਦਰ ਤੁਸੀਂ ਬਿਹਤਰੀਨ ਪੀਸ ਚਾਹ ਰਹੇ ਹੋ ਵੀ ਵਰਕ ਹੋਇਆ ਹੋਵੇ, ਸਾਰਾ ਜ਼ਰ ਜ਼ਰਕਨ ਦਾ ਕੰਮ ਹੋਇਆ ਇਹਦੇ ਉੱਤੇ ਜੀ।
ਹਾਂਜੀ। ਠੀਕ ਹੈ ਜੀ।
ਆਹ ਦੇਖੋ ਫਰੰਟ ਜੀ, ਤੇ ਬਾਜੂ ਵੀ ਦਿਖਾਓ ਜੀ ਇਹਦੇ।
ਹਾਂਜੀ।
ਲਓ ਜੀ, ਟੋਟਲ ਹੈਂਡ ਵਰਕ ਹੈ ਜੀ ਔਰਗੰਜ਼ਾ ਦੇ ਉੱਤੇ।
ਅੱਛਾ ਜੀ।
ਔਰ ਇਹਦਾ ਦੁਪੱਟਾ ਵੀ ਦੇਖੋ, ਫੋਰ ਸਾਈਡ ਦੁਪੱਟਾ ਔਰਗੰਜ਼ਾ ਦਾ ਜੀ, ਹੈਂਡ ਵਰਕ,
ਦੇਖੋ ਤੁਸੀਂ ਕਿੰਨਾ ਖੂਬਸੂਰਤ ਸੂਟ ਹੈ, ਬਹੁਤ ਪਿਆਰਾ ਕਲਰ ਆ ਹਨਾ ਸੂਟ ਦਾ, ਤੇ ਸਾਰਾ ਹੈਂਡ ਵਰਕ ਹੈ ਜੀ ਇਹ।
ਸਾਰਾ ਹੈਂਡ ਵਰਕ ਹੈ ਜੀ।
ਠੀਕ ਹੈ ਜੀ, ਠੀਕ ਹੈ।
ਅਸੀਂ ਹੋਰ ਡਿਜ਼ਾਈਨਿੰਗ ਦਿਖਾ ਰਹੇ ਹਾਂ ਜੀ, ਇਹ ਵੀ ਔਰਗੰਜ਼ਾ ਦੇ ਉੱਤੇ ਹੈ ਜੀ। ਲਓ ਜੀ,
ਇਹ ਕਿਹੜਾ ਵਰਕ ਆ ਗਿਆ ਜੀ ਇਹਦੇ ਤੇ?
ਇਹ ਵੀ ਟੋਟਲ ਹੈਂਡ ਵਰਕ ਹੈ ਜੀ, ਸਾਰਾ ਹੈਂਡ ਵਰਕ ਹੈ ਜੀ, ਬਾਜ਼ੂ ਵਰਕ ਹੈ ਜੀ ਫਰੰਟ।
ਅੱਛਾ ਜੀ, ਇਹ ਵੀ ਹੈਂਡ ਵਰਕ ਹੈ। ਠੀਕ ਹੈ ਜੀ, ਠੀਕ ਹੈ। ਇੱਥੋਂ ਤੁਹਾਨੂੰ ਹੈਂਡ ਵਰਕ ਵਾਲੇ ਜਿਹੜੇ ਸੂਟ ਵੀ ਮਿਲ ਜਾਣਗੇ। ਕਈ ਵਾਰ ਐਵੇਂ ਹੁੰਦਾ ਨਾ ਕਿ ਆਪਣੇ ਲਵੇ ਟਾਈਮ ਨਹੀਂ ਹੁੰਦਾ ਵਰਕ ਕਰਵਾਉਣ ਦਾ, ਤੇ ਇੱਥੋਂ ਰੈਡੀ ਹੋਏ ਤੁਹਾਨੂੰ ਸੂਟ ਜਿਹੜੇ ਮਿਲ ਜਾਣਗੇ।
ਹਾਂ, ਲਓ ਜੀ, ਇਹਦਾ ਦੁਪੱਟਾ ਵੀ ਦੇਖੋ ਜੀ, ਪੂਰਾ ਹੈਵੀ ਦੁਪੱਟਾ ਜੀ, ਹੈਂਡ ਵਰਕ,
ਲਓ ਜੀ, ਦੁਪੱਟਾ ਤੁਸੀਂ ਦੇਖ ਸਕਦੇ ਹੋ, ਸਾਰਾ ਹੈਂਡ ਵਰਕ ਆ ਜਿਹੜਾ ਦੁਪੱਟੇ ਤੇ ਹੋਇਆ ਹੋਇਆ।
ਫੋਰ ਸਾਈਡ ਦੁਪੱਟਾ ਜੀ।
ਠੀਕ ਹੈ ਜੀ।
ਇੱਕ ਤੁਹਾਨੂੰ ਅਸੀਂ ਪੀਸ ਦਿਖਾ ਰਹੇ ਹਾਂ, ਪੂਰਾ ਬ੍ਰਾਈਡਲ ਪੀਸ ਹੈ ਜੀ। ਜਿੱਦਾਂ ਤੁਸੀਂ ਚਾਹ ਰਹੇ ਹੋ ਵੀ ਹੈਵੀ ਕੰਮ ਚਾਹੀਦਾ ਸਾਨੂੰ, ਹੈਂਡ ਵਰਕ।
ਹਾਂਜੀ।
ਫਰੰਟ ਦੇਖੋ ਜੀ ਇਹਦਾ, ਫਰੰਟ ਵੀ ਦਿਖਾ ਦਿੱਤਾ ਜਾਵੇ ਸਾਰਾ, ਔਰ ਬਾਜੂ ਵੀ ਇਹਦੇ। ਇਹ ਬਣਿਆ ਨੈਚੁਰਲ ਕਰੇਪ ਦੇ ਉੱਤੇ ਜੀ,
ਅੱਛਾ ਜੀ। ਲਓ ਜੀ, ਤੁਸੀਂ ਦੇਖੋ ਬਹੁਤ ਸੋਹਣਾ ਡਿਜ਼ਾਈਨ ਆ ਹਨਾ ਜਿਹੜਾ ਸੂਟ ਦੇ ਉੱਪਰ, ਬਹੁਤ ਸੋਹਣਾ ਵਰਕ ਆ ਜਿਹੜਾ ਹੋਇਆ ਹੋਇਆ, ਕਲਰ ਵੀ ਬਹੁਤ ਪਿਆਰਾ। ਇਹ ਸਾਰੇ ਬ੍ਰਾਈਡਲ ਵਾਲੇ ਸੂਟ ਨੇ।
ਚਨੂਨ ਦੁਪੱਟਾ ਜੀ ਇਹਦੇ ਨਾਲ, ਫੋਰ ਸਾਈਡ ਦੁਪੱਟਾ ਜੀ।
ਤੇ ਆਹ ਦੇਖ ਸਕਦੇ ਹੋ ਕਾਰਡ ਆ ਜਿਹੜਾ ਹਨਾ ਸ਼ਾਪ ਦਾ, ਇਹ ਆ ਉੱਪਰ ਨਾਮ ਆ ਗਿਆ ਸ਼ਾਪ ਦਾ, ਤੇ ਤੁਸੀਂ ਐਡਰੈਸ ਵੀ ਜਿਹੜਾ ਦੇਖ ਸਕਦੇ ਹੋ, ਤੇਲੀਆਂ ਬਾਜ਼ਾਰ, ਇਨਸਾਈਡ ਸਰਹੰਦੀ ਗੇਟ, Malerkotla. ਤੇ ਉੱਪਰਲੇ ਵਾਲੇ ਪਾਸੇ ਫੋਨ ਨੰਬਰ ਹੈ, ਇਹ 'ਤੇ ਕਾਲ ਕਰਕੇ ਤੁਸੀਂ ਸੂਟ ਆਪਦੇ ਮੰਗਵਾ ਸਕਦੇ ਹੋ। WhatsApp ਵੀ ਇਸੇ ਨੰਬਰ 'ਤੇ ਚੱਲਦਾ ਜੀ? ਠੀਕ ਹੈ, ਠੀਕ ਹੈ, WhatsApp ਵੀ ਇਸੇ ਨੰਬਰ 'ਤੇ ਚੱਲਦਾ।
ਹਾਂਜੀ, WhatsApp ਵੀ ਇਸੀ ਨੰਬਰ ਪਰ ਚੱਲ ਰਹੀ ਹੈ ਜੀ।
ਤੁਸੀਂ ਸਕਰੀਨਸ਼ਾਟ ਜਿਹੜਾ ਲੈ ਸਕਦੇ ਹੋ। ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਕਾਰਡ ਆ ਜਿਹੜਾ ਦਿਖਾਤਾ ਤੇ ਨਾਮ ਵੀ ਸ਼ਾਪ ਦਾ ਦੱਸਤਾ।
ਬਾਕੀ ਸਾਡੇ ਕੋਲ ਇੱਕ ਆਪਸ਼ਨ ਹੋਰ ਵੀ ਹੈ, ਜੈਂਟਸ।
ਠੀਕ ਹੈ ਜੀ,
ਜੈਂਟਸ ਸਾਡੇ ਕੋਲ ਰੈਮਡ ਸੀਆਰਾਮ ਦੇ ਕੁੜਤੇ ਪਜਾਮੇ ਹੁੰਦੇ ਨੇ, ਤਾਂ ਉਹ ਵੀ ਇੱਕ ਵਾਰ ਦਿਖਾ ਦਿੱਤਾ ਜਾਵੇ ਜੀ।
ਠੀਕ ਹੈ ਜੀ। ਹਾਂਜੀ, ਇੱਧਰ ਦੇਖ ਸਕਦੇ ਹੋ ਇਹ ਸਾਰਾ ਜੈਂਟਸ ਵਾਲਾ ਸੈਕਸ਼ਨ ਆ, ਤੇ ਇੱਥੇ ਵੀ ਕਾਫੀ ਸਾਰੀਆਂ ਆਪਸ਼ਨਸ ਹੈਗੀਆਂ ਨੇ। ਇਹ ਸਾਰਾ ਜੈਂਟਸ ਵਾਲਾ ਸੈਕਸ਼ਨ ਆ, ਬਹੁਤ ਸਾਰੀਆਂ ਆਪਸ਼ਨਸ ਨੇ ਇੱਥੇ, ਕਲਰ ਆਪਸ਼ਨਸ ਹੈਗੀਆਂ ਨੇ।
ਲਓ ਜੀ, ਇਹ ਚਿਕਨ ਦੇ ਵਿੱਚ ਬੜਾ ਟ੍ਰੈਂਡ ਚੱਲ ਰਿਹਾ ਜੀ।
ਠੀਕ ਹੈ ਜੀ। ਇਹ ਕੁੜਤੇ ਬਣਦੇ ਨੇ ਜੀ ਇਹਨਾਂ ਦੇ?
ਇਹ ਕੁੜਤੇ ਬਣਦੇ ਨੇ ਜੀ ਚਿਕਨ ਦੇ ਵਿੱਚ। ਇਹ 'ਚ ਆਪਸ਼ਨ ਹੈ ਸਾਡੇ ਕੋਲ ਕਲਰ ਦੀ ਆਪਸ਼ਨ ਦੇਖੋ ਜੀ, ਇਹ ਨੇਵੀ ਕਲਰ ਹੈ ਜੀ ਜਿੱਦਾਂ ਜੀ।
ਹਾਂਜੀ।
ਤੇ ਸਰ ਸਾਡੇ ਕੋਲ ਇੱਕ ਇਹ ਹੈਗਾ ਬਲੈਕ ਕਲਰ ਜੀ ਚਿਕਨ ਦੇ ਵਿੱਚ, ਔਰ ਚਿਕਨ 'ਚ ਵਾਈਟ ਕਲਰ ਵੀ ਹੈ ਸਾਡੇ ਕੋਲ।
ਠੀਕ ਹੈ ਜੀ। ਹਾਂਜੀ।
ਲਓ ਜੀ, ਸਾਰੇ ਬ੍ਰਾਂਡਡ ਨੇ। ਇਹ ਸੀਆਰਾਮ ਦੀ ਚਿਕਨ ਹੈ ਜੀ, ਸਾਰੀ ਬ੍ਰਾਂਡ ਦੇ ਅੰਦਰ ਹੈ।
ਠੀਕ ਹੈ ਜੀ। ਇਹ ਮਤਲਬ ਲੇਡੀਜ਼ ਨੇ ਜਾਂ ਜੈਂਟਸ ਦੋਨੋਂ ਬਣਾ ਲੈਂਦੇ ਨੇ ਕੁੜਤੇ?
ਇਹ ਦੋਨੋਂ ਚੱਲਦੇ ਨੇ, ਲੇਡੀਜ਼ ਦੇ ਅੰਦਰ, ਜੈਂਟਸ ਦੇ ਅੰਦਰ ਵੀ।
ਜੈਂਟਸ ਦੇ ਅੰਦਰ ਵੀ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਇਹਨਾਂ ਦੇ ਵਿੱਚ ਵੀ ਦੇਖੋ ਤੁਸੀਂ ਤਿੰਨ ਆਪਸ਼ਨਾਂ ਨੇ, ਇੱਕ ਵਾਈਟ ਆ ਗਿਆ, ਬਲੈਕ ਆ ਗਿਆ ਹਨਾ, ਇੱਕ ਨੇਵੀ ਆ ਗਿਆ।
ਇਸ ਤੋਂ ਇਲਾਵਾ ਹੋਰ ਵੀ ਆਪਸ਼ਨ ਹੈ ਕਲਰ ਦੀ ਸਾਡੇ ਕੋਲ।
ਹੋਰ ਹੋਰ ਵੀ ਆਪਸ਼ਨ ਹੈਗੀਆਂ ਨੇ। ਠੀਕ ਹੈ ਜੀ, ਠੀਕ ਹੈ। ਇਸ ਤਰ੍ਹਾਂ ਇੱਥੇ ਬਹੁਤ ਸਾਰੀਆਂ ਕਲਰ ਆਪਸ਼ਨਸ ਵੀ ਤੁਹਾਨੂੰ ਮਿਲ ਜਾਣਗੀਆਂ, ਨਵੇਂ ਨਵੇਂ ਡਿਜ਼ਾਈਨ ਵੀ ਮਿਲ ਜਾਣਗੇ। ਤੇ ਵੀਰੇ ਜਿਵੇਂ ਆਪਾਂ ਆਹ ਦਿਖਾਈਆਂ ਨੇ ਹਨਾ, ਤੇ ਹੋਰ ਕਿਹੜੀਆਂ ਕਿਹੜੀਆਂ ਵੈਰਾਈਟੀਜ਼ ਹੈਗੀਆਂ ਨੇ ਜੈਂਟਸ ਦੇ ਲਈ?
ਜੈਂਟਸ ਦੇ ਅੰਦਰ ਸਾਡੇ ਕੋਲ ਵੈਰਾਈਟੀ ਹੈਗੀ ਸਰ ਰਾਇਮੰਡ ਦੇ ਅੰਦਰ, ਰੈਮੰਡ ਦੀ ਜੇ ਲਿਲਨ ਵੀ ਹੈ, ਲਿਲਨ ਕੋਟਨ, ਲਿਲਨ ਬਾਈ ਲਿਲਨ, ਸੀਆਰਾਮ ਦੀ, ਠੀਕ ਹੈ ਨਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਰਾਮਟੈਕਸ, ਰਾਮਟੈਕਸ ਦਾ ਵੀ ਹੁੰਦਾ ਸਾਡੇ ਕੋਲ, ਕ੍ਰਿਪਲੋਨ ਵੀ ਹੁੰਦਾ ਸਾਡੇ ਕੋਲ, ਸਾਰੇ ਬ੍ਰਾਂਡ ਨੇ ਸਾਡੇ ਕੋਲ ਇਹ ਵਾਲੇ ਜੀ।
ਹਾਂਜੀ। ਠੀਕ ਹੈ ਜੀ।
ਬੰਬੇ ਰਿਓਨ ਦਾ ਤੁਹਾਨੂੰ ਬਹੁਤ ਕੱਪੜਾ ਮਿਲ ਜਾਏਗਾ ਸਾਡੇ ਕੋਲ, ਸੀਆਰਾਮ 'ਚ ਮਿਲ ਜੂ। ਇੱਕ ਦੋ ਤੁਹਾਨੂੰ ਸੈਂਪਲ ਅਸੀਂ ਦਿਖਾਉਂਦੇ ਹਾਂ ਕਲਰਫੁੱਲ ਦੇ ਅੰਦਰ।
ਹਾਂਜੀ।
ਇਹ ਹੈਗਾ ਸੀਆਰਾਮ ਦਾ ਜੀ।
ਠੀਕ ਹੈ ਜੀ।
ਇਸ ਦੇ ਅੰਦਰ ਹੈ ਕਲਰ ਕਲਰ ਸਾਡੇ ਕੋਲ ਵੀਹ ਜਾਂ ਬਾਈ ਦੇ ਲਗਭਗ ਕਲਰ ਹੈ ਇਹ ਸਟੱਫ ਦੇ ਅੰਦਰ ਹੀ।
ਇਹਦੇ 'ਚ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਔਰ ਇਹ ਕੰਨੀ ਵੀ ਦਿਖਾ ਦਿੱਤੀ ਜਾਵੇ ਜੀ ਸੀਆ ਨਾਮ ਦਾ।
ਆ ਦੇਖ ਸਕਦੇ ਹੋ ਲੋਗੋ ਆ ਜਿਹੜਾ ਇੱਥੇ ਲੱਗਿਆ ਹੋਇਆ ਸੀਆ ਰਾਮ ਦਾ, ਤੇ ਜਿਹੜਾ ਕੱਪੜਾ ਵੀ ਬਹੁਤ ਸੌਫਟ ਹੈ। ਤੇ ਤੁਸੀਂ ਦੇਖ ਸਕਦੇ ਹੋ ਵੀ ਬਾਈ ਕਲਰ ਨੇ ਆਪਸ਼ਨ ਆ, ਦੇਖੋ ਕਿੰਨੀਆਂ ਆਪਸ਼ਨਾਂ ਨੇ ਕਲਰਾਂ ਦੀ ਇੱਥੇ।
ਔਰ ਕੁੜਤੇ ਪਜਾਮੇ ਦੀ ਪੂਰੀ ਸਾਡੀ ਗਾਰੰਟੀ ਆ। ਅਗਰ ਕਿਸੇ ਕੁੜਤੇ ਪਜਾਮੇ ਦੇ ਉੱਤੇ ਬੂਰ ਆਉਂਦਾ ਜਾਂ ਛਿੱਜਦਾ, ਅਸੀਂ ਕਸਟਮਰ ਨੂੰ ਬਿਲਕੁਲ ਨਿਊ ਕੁੜਤਾ ਪਜਾਮਾ ਕੱਟ ਕੇ ਦੇਵਾਂਗੇ ਥਾਨ ਦੇ ਅੰਦਰੋਂ।
ਹਾਂਜੀ, ਠੀਕ ਹੈ ਜੀ, ਠੀਕ ਹੈ। ਲਓ ਵੀ ਤੁਸੀਂ ਦੇਖ ਸਕਦੇ ਹੋ ਇਹ ਤੋਂ ਵੱਡਾ ਆਫਰ ਕੋਈ ਨਹੀਂ ਹੋ ਸਕਦਾ ਕਿ ਜੇ ਕੱਪੜਾ ਕੁਝ ਖਰਾਬ ਹੁੰਦਾ ਹੈ ਨਾ, ਛਿੱਜਦਾ, ਤਾਂ ਨਵਾਂ ਜਿਹੜਾ ਜੈਂਟਸ ਵਾਲਾ ਦੁਬਾਰੇ ਮਤਲਬ ਕੱਪੜਾ ਜਿਹੜਾ ਦਿੱਤਾ ਜਾਊਗਾ। ਕੱਪੜੇ ਦੀ ਕੁਆਲਿਟੀ ਬਹੁਤ ਅੱਛੀ ਹੈ। ਤੇ ਕੁਝ ਹੋਰ ਦਿਖਾਉਂਦੇ ਆਪਾਂ ਤੁਹਾਨੂੰ ਅੱਗੇ।
ਲਓ ਜੀ, ਇਹ ਵੀ ਸੀਆ ਰਾਮ ਦਾ ਜੀ, ਤੇ ਇਹਦਾ ਵੀ ਲੋਗੋ ਦਿਖਾ ਦਿੱਤਾ ਜਾਵੇ ਜੀ।
ਠੀਕ ਹੈ ਜੀ।
ਇਹ 'ਚ ਆਪਸ਼ਨ ਹੈ ਦਸ ਬਾਰਾਂ ਕਲਰ ਸਾਡੇ ਕੋਲ ਜੀ।
ਹਾਂਜੀ,
ਇੱਕ ਆਪਸ਼ਨ ਅਸੀਂ ਲੈ ਕੇ ਆਏ ਤੁਹਾਡੇ ਕੋਲ ਕੁੜਤੇ, ਜੈਂਟਸ ਕੁੜਤੇ ਜੀ।
ਠੀਕ ਹੈ ਜੀ,
ਇਹ ਹੈ ਆਰ ਕੰਡੀ ਸੀਆ ਰਾਮ ਦੀ,
ਠੀਕ ਹੈ ਜੀ।
ਇਹ ਵੀ ਸੀਆ ਰਾਮ ਦਾ ਜੀ।
ਇਹ ਵੀ ਸੀਆ ਰਾਮ ਦਾ।
ਹਾਂਜੀ, ਇਹ ਮੈਚਿੰਗ ਵਾਂਦਾ ਕੁੜਤੇ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਬਹੁਤ ਸਾਰੀਆਂ ਇੱਥੇ ਆਪਸ਼ਨਾਂ ਨੇ ਹਨਾ, ਬਹੁਤ ਸਾਰੇ ਕਲਰ ਜਿਵੇਂ ਆਪਾਂ ਤੁਹਾਨੂੰ ਦਿਖਾਏ ਨੇ ਜੈਂਟਸ ਦੇ ਵੀ ਤੇ ਲੇਡੀਜ਼ ਦੇ ਵੀ। ਇਹ ਸਾਰੇ ਤੁਸੀਂ ਇੱਥੋਂ ਬਾਏ ਕਰ ਸਕਦੇ ਹੋ, ਆਰਡਰ ਕਰਵਾ ਸਕਦੇ ਹੋ ਤੇ ਸ਼ਾਪ ਤੇ ਆ ਕੇ ਵੀ ਲੈ ਸਕਦੇ ਹੋ।
ਚੈੱਕ ਦੇ ਵਿੱਚ ਤੁਸੀਂ ਸ਼ਰਟ ਚਾਹੀਦੀ ਹੈ ਤਾਂ ਸ਼ਰਟ ਵੀ ਮਿਲ ਜੂ। ਕੁੜਤਾ ਬਣਾਉਣਾ ਚਾਹ ਰਹੇ ਹੋ, ਕੁੜਤੇ ਜੀ ਅਸੀਂ ਕਟਿੰਗ ਕਰ ਦਾਂਗੇ ਸਟਾਫ ਨੂੰ ਜੀ।
ਠੀਕ ਹੈ ਜੀ।
ਇਹਦੇ ਵਿੱਚ ਆਪਸ਼ਨ ਹੈ ਦਸ ਕਲਰ ਸਾਡੇ ਕੋਲ ਜੀ।
ਦਸ ਕਲਰ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਦੇਖੋ ਤੁਸੀਂ ਦਸ ਕਲਰ ਨੇ, ਬਹੁਤ ਸਾਰੀਆਂ ਆਪਸ਼ਨਸ ਹੈਗੀਆਂ ਨੇ ਇੱਥੇ, ਕਲਰ ਆਪਸ਼ਨਸ, ਤੇ ਕੱਪੜਾ ਵੀ ਜਿਹੜਾ ਕਾਫੀ ਵਧੀਆ ਹੈ ਨਾ, ਕਾਫੀ ਸੌਫਟ ਕੱਪੜਾ। ਦੇਖੋ ਤੁਸੀਂ ਕਿੰਨੀਆਂ ਸਾਰੀਆਂ ਆਪਸ਼ਨਸ ਨੇ, ਬਹੁਤ ਸੋਹਣੇ ਸੋਹਣੇ ਕਲਰ ਨੇ। ਅੱਜ ਜਿਵੇਂ ਲਾਈਟ ਕਲਰ ਆ ਗਿਆ, ਪਹਿਲਾਂ ਆਪਾਂ ਤੁਹਾਨੂੰ ਨੀਚੇ ਡਾਰਕ ਕਲਰ ਦਿਖਾਇਆ ਸੀ ਹਨਾ। ਬਹੁਤ ਪਿਆਰੇ ਪਿਆਰੇ ਕਲਰ ਦੇਖ ਸਕਦੇ ਹੋ। ਆਹ ਲਾਈਨਿੰਗ ਦੇ ਵਿੱਚ ਦੇਖ ਸਕਦੇ ਹੋ, ਚੈੱਕ ਵੀ ਮਿਲ ਜੂਗਾ ਤੇ ਲਾਈਨਿੰਗ ਵੀ ਮਿਲ ਜੂਗਾ।
ਇਹ ਮੂੰਜਾ ਮੂੰਜਾ ਕੰਪਨੀ ਦੀ ਹੈ ਜੀ ਇਹ।
ਠੀਕ ਹੈ ਜੀ। ਮੁੰਜਾ
ਇਹਦਾ ਲੋਗੋ ਵੀ ਦਿਖਾਓ ਜੀ।
ਆਹ ਤੁਸੀਂ ਦੇਖ ਸਕਦੇ ਹੋ ਕੰਪਨੀ ਦਾ ਨਾਮ ਆ ਜਿਹੜਾ ਉੱਪਰ ਲਿਖਿਆ ਹੋਇਆ, ਲੋਗੋ ਜਿਹੜਾ ਲੱਗਿਆ ਹੋਇਆ ਇੱਥੇ, ਤੇ ਇੱਥੇ ਸਟੈਂਪ ਵੀ ਦੇਖ ਸਕਦੇ ਹੋ, ਸਟੈਂਪ ਵੀ ਜਿਹੜੀ ਲੱਗੀ ਹੋਈ ਹੈ।
ਇਹ ਲਾਈਨਿੰਗ ਦੇ ਅੰਦਰ ਵੀ ਸਾਡੇ ਕੋਲ ਹੈ ਦਸ ਪੰਦਰਾਂ ਡਿਜ਼ਾਈਨਿੰਗ ਹੈ ਜੀ ਘੱਟ ਤੋਂ ਘੱਟ।
ਠੀਕ ਹੈ ਜੀ। ਦੇਖੋ ਤੁਸੀਂ ਲਾਈਟ ਕਲਰ, ਡਾਰਕ ਕਲਰ ਹੈ ਨਾ, ਹਰੇਕ ਤਰੀਕੇ ਦਾ ਕਲਰ ਆ ਜਿਹੜਾ ਤੁਹਾਨੂੰ ਇੱਥੋਂ ਮਿਲ ਜੂਗਾ।
ਇੱਕ ਲੈ ਕੇ ਆ ਤੁਹਾਡੇ ਵਾਸਤੇ ਜੀ, ਕੁੜਤੇ ਦੇ ਵਿੱਚ ਕਟਿੰਗ ਹੁੰਦਾ ਜੀ ਇਹ ਜੀ।
ਠੀਕ ਹੈ ਜੀ।
ਇਹ ਖਾਦੀ ਕੋਟਨ ਦੇ ਅੰਦਰ ਹੈ ਜੀ।
ਅੱਛਾ ਜੀ, ਖਾਦੀ ਕੋਟਨ। ਠੀਕ। ਇਹ ਇਹ ਕਲਰ ਆਪਸ਼ਨਸ ਆ ਗਈਆਂ ਇਹਦੇ 'ਚ, ਹੈ ਨਾ ਜੀ?
ਹਾਂਜੀ,
ਠੀਕ ਹੈ, ਠੀਕ ਹੈ।
ਇਹ ਲੋਕ ਬਹੁਤ ਡਿਮਾਂਡ ਕਰਦੇ ਨੇ ਖਾਦੀ ਕੋਟਨ ਦੀ, ਬਹੁਤ ਸੌਫਟ ਰਹਿੰਦਾ ਔਰ ਠੰਡਾ ਰਹਿੰਦਾ, ਗਰਮੀ ਗਰਮੀ ਹੈ ਸਟੱਫ।
ਖਾਦੀ ਕਾਟਨ। ਠੀਕ ਹੈ ਜੀ।
ਇਹ ਕੁੜਤੇ ਨੇ ਜੈਂਟਸ।
ਅੱਛਾ ਜੀ।
ਇਹ ਡਿਜ਼ਾਈਨਿੰਗ ਦੇਖੋ ਅਗਲੀ ਜੀ।
ਹਾਂਜੀ।
ਇਹ ਕ੍ਰਿਪਲ ਆਉਂਦਾ ਜੀ।
ਅੱਛਾ ਜੀ, ਕ੍ਰਿਪਲਾਨ।
ਸਾਰੇ ਬ੍ਰਾਂਡਡ ਹੋਣਗੇ ਵਧੀਆ।
ਠੀਕ ਹੈ ਜੀ, ਠੀਕ ਹੈ। ਤੇ ਤੁਸੀਂ ਦੇਖਿਆ ਨਾ, ਅਲੱਗ-ਅਲੱਗ ਕੰਪਨੀਆਂ ਦੇ ਇੱਥੇ ਬਹੁਤ ਵਧੀਆ ਵਧੀਆ ਕੱਪੜੇ ਨੇ ਜਿਹੜੇ, ਤੇ ਸੌਫਟ ਕੱਪੜਾ, ਬਹੁਤ ਸੌਫਟ ਆ ਗਰਮੀਆਂ ਦੇ ਵਿੱਚ ਪਾਉਣ ਵਾਲਾ।
ਇੱਕ ਆ ਵੀ ਕੁੜਤਾ,
ਇਹ ਇਹ ਕਿਹੜੀ ਕੰਪਨੀ ਦਾ ਆ ਗਿਆ ਜੀ?
ਇਹ ਮੂੰਜਾ,
ਮੋਂਜਾ। ਠੀਕ ਹੈ ਜੀ, ਠੀਕ ਹੈ।
ਦੋ ਡਿਜ਼ਾਈਨ ਨੇ,
ਇਹ 'ਚ ਡਿਜ਼ਾਈਨ ਵੀ ਦੋ ਨੇ ਜੀ। ਲਓ ਜੀ, ਕਲਰ ਆਪਸ਼ਨ ਹੈਗੀ ਜੀ।
ਕਲਰ ਆਪਸ਼ਨ ਹੈ।
ਹਾਂਜੀ।
ਸ਼ਰਟ ਬਣਾ ਲਓ, ਇਕੱਲੇ ਕੁੜਤਾ ਬਣਾ ਲਓ।
ਅੱਛਾ, ਸ਼ਰਟ ਵੀ ਬਣ ਜਾਂਦੀ ਹੈ ਇਹਦੀ?
ਸ਼ਰਟ ਵੀ ਦੇ ਰਹੇ ਹਾਂ ਹਾਂਜੀ, ਕੁੜਤੇ 'ਚ ਵੀ ਕਟਿੰਗ ਹੋ ਜਾਊਗਾ ਜੀ।
ਕੁੜਤੇ 'ਚ ਵੀ ਕਟਿੰਗ ਹੋ ਜੂ। ਠੀਕ ਹੈ ਜੀ।
ਹਾਂਜੀ,
ਲਓ ਜੀ, ਦੇਖ ਸਕਦੇ ਹੋ ਤੁਸੀਂ, ਸ਼ਰਟ ਲਈ ਵੀ ਤੁਸੀਂ ਕਟਿੰਗ ਕਰਵਾ ਸਕਦੇ ਹੋ ਤੇ ਕੁੜਤੇ ਲਈ ਵੀ ਕਰਵਾ ਸਕਦੇ ਹੋ।
ਚੈੱਕ ਲਾਈਨਿੰਗ ਡਾਟਸ ਵਿੱਚ।
ਲਓ ਜੀ, ਡਾਟਸ ਦੇ ਵਿੱਚ ਸ਼ਰਟ ਸ਼ਰਟ ਕਟਿੰਗ ਕਰਾ ਸਕਦੇ ਹੋ, ਕੁੜਤਾ ਵੀ ਇਹ 'ਚ ਕਟਿੰਗ ਕਰਾ ਸਕਦੇ ਹੋ ਜੀ।
ਆਹ ਡਾਟਸ ਦੇ ਵਿੱਚ ਦੇਖ ਸਕਦੇ ਹੋ, ਪਹਿਲਾਂ ਆਪਾਂ ਚੈੱਕ ਤੇ ਲਾਈਨਿੰਗ ਵਾਲੇ ਦਿਖਾਏ ਸੀਗੇ।
ਇਹ ਵੀ ਮੂੰਜਾ ਦਾ ਜੀ।
ਅੱਛਾ ਜੀ। ਲਓ ਜੀ, ਕੰਪਨੀ ਦਾ ਲੋਗੋ ਆ ਜਿਹੜਾ ਤੁਸੀਂ ਦੇਖ ਸਕਦੇ ਹੋ। ਜਿਵੇਂ ਆਪਾਂ ਸ਼ਾਪ ਦਾ ਤੁਹਾਨੂੰ ਕਾਰਡ ਦਿਖਾਤਾ ਤੇ ਇਹਦੇ ਉੱਪਰ ਕੰਟੈਕਟ ਨੰਬਰ ਜਿਹੜਾ ਦਿੱਤਾ ਹੋਇਆ, ਜੇ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਜਿਹੜੇ ਆਪਾਂ ਵੀਡੀਓ ਦੇ ਵਿੱਚ ਦਿਖਾਏ ਨੇ, ਤਾਂ ਇਹ ਕੰਟੈਕਟ ਨੰਬਰ ਤੇ ਤੁਸੀਂ ਫੋਨ ਕਰ ਸਕਦੇ ਹੋ ਤੇ ਸਕਰੀਨਸ਼ਾਟ ਲੈ ਕੇ WhatsApp ਤੇ ਭੇਜ ਸਕਦੇ ਹੋ, ਤੇ ਇੱਥੋਂ ਜਿਹੜੇ ਆਰਡਰ ਵੀ ਇਹ ਭੇਜ ਦੇਣਗੇ, ਤੁਹਾਨੂੰ ਕੋਰੀਅਰ ਕਰ ਦੇਣਗੇ। ਇਹ ਨੰਬਰ ਤੇ ਕੰਟੈਕਟ ਕਰ ਲਿਓ, ਜਿਹੜਾ ਵੀ ਸੂਟ ਪਸੰਦ ਆਊ ਇੱਥੋਂ ਤੁਸੀਂ ਬਾਏ ਕਰ ਸਕਦੇ ਹੋ ਆ ਕੇ ਸ਼ਾਪ ਦੇ ਉੱਪਰ, ਤੇ ਆਨਲਾਈਨ ਵੀ ਤੁਸੀਂ ਇਹਨਾਂ ਤੋਂ ਖਰੀਦ ਸਕਦੇ ਹੋ ਕੱਪੜੇ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਲੇਰਕੋਟਲੇ ਦੇ ਵਿੱਚ ਹੋਲਸੇਲ ਦੀ ਜਿਹੜੀ ਗਰਮੀ ਦੇ ਸੂਟਾਂ ਦੀ ਦੁਕਾਨ ਦਿਖਾਈ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ, ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।